ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Welcome ਜੀ ਤੁਹਾਡਾ ਸਾਡੇ ਚੈਨਲ। ਹੈਲੋ।
ਕੱਲ ਵੀਡੀਓ ਬਣਾਉਣੀ ਹੈ ਸਵੇਰੇ।
ਕਾਹਦੀ?
ਮੈਂ ਬਣਾਈ ਸੀ।
ਕਦੋਂ? ਉਹਨੇ ਵੇਖੀ ਨਹੀਂ ਆ? ਅੱਛਾ। ਲੋ ਜੀ, ਆਪਣੇ ਆਪਣੇ ਵਾਅਦੇ ਮੁਤਾਬਕ ਅਸੀਂ ਸਾਰੇ ਜਾਣੇ।
ਕਿਹੜਾ ਵਾਅਦਾ?
ਵਾਅਦਾ ਕਿ ਅਸੀਂ ਰਾਤ ਰਹਿਣ ਆਉਣਾ।
ਉਹ ਮੈਨੂੰ ਚੇਤੇ ਭੁੱਲ ਗਈ।
ਜੱਪ ਹੈਂ? ਅਸੀਂ ਤਾਂ ਰਹਿ ਗਏ ਹਾਂ, ਪਰ ਬਾਕੀ ਸਾਰਿਆਂ ਨੇ ਆਉਣਾ ਹੈ ਤੇ ਹੁਣ ਆਪਾਂ ਸਾਰੇ ਜਣੇ ਆ ਗਏ।
ਜਾਂਦੇ ਨੇ ਰਹਿਣ ਤੇ ਅੱਜ।
ਅੱਜ ਅਸੀਂ ਇੱਥੇ ਰਹਿਣ ਆ ਗਏ ਸਾਰੇ, ਸਿਰਫ ਸਾਡੀ ਇੱਕ ਟਿੱਡੀ ਨਹੀਂ ਇੱਥੇ ਹੈਗੀ। ਹਾਂ। ਸਾਵਲਜੋਤ ਸਿੰਘ ਜੀ ਨਹੀਂ ਹੈਗੇ, ਬਾਕੀ ਅਸੀਂ ਸਾਰੇ ਆ ਗਏ।
ਪਾਰਸਲ ਕਰਾ ਲੈਣੇ।
ਕਿੱਦਾਂ?
ਮੈਂ ਜਦੋਂ ਪਿੰਡ ਆ, ਮੈਂ ਆਖਣ ਡਈ, ਮੈਂ ਕਿਹਾ ਬੱਸੇ ਚੜ੍ਹ ਕੇ ਆ ਜਾ, ਗਿਣਤੀ ਭੁੱਲ ਲੈ।
ਅੱਛਾ, ਅਸੀਂ ਗੱਲ ਹੋਈ ਨਾ?
ਮੇਰੀ ਹੋਈ, ਐ ਨਹੀਂ ਨਾ ਹੋਈ।
ਅੱਛਾ। ਸਾਰੇ ਜਣੇ ਡਾਰਕ ਚਾਕਲੇਟ ਅੰਕਲ ਜੀ ਖਾ ਰਹੇ ਨੇ। ਅੰਕਲ ਖਤਮ ਹੈ?
ਖਤਮ ਹੋ ਗਈ ਹੈ। ਨਹੀਂ, ਇੱਕ ਬੰਦ ਪਈ ਆ।
ਇੱਕ।
ਹੈਲੋ, ਹੁਣ ਇਹਨੇ ਚੱਲ ਜਾਣਾ, ਸਾਰਾ ਕੁਝ ਮੁਕਾ ਕੇ ਜਾਣਾ।
ਹਾਂ, ਮੁਕਾ ਕੇ ਜਾਣਾ, ਤਾਂ ਹੀ ਆਏ ਆ ਨਾ ਵੀ ਜਿਹੜਾ ਹੁਣ ਅਸੀਂ ਸਾਰਿਆਂ ਨੂੰ ਚੜ੍ਹਾਤਾ ਆ। ਇੱਕ ਮੈਂਬਰ ਅਸੀਂ ਸਵੇਰੇ ਚੜ੍ਹਾਇਆ, ਇੱਕ ਚਾਚਾ ਜੀ ਦੀ ਬੇਟੀ ਨੂੰ ਮਿਲ ਕੇ ਆਈ, ਉਹਦੀ ਸਵੇਰੇ ਫਲਾਈਟ ਆ, ਬਸ ਆਂਟੀ ਹੁਣਾਂ ਦੀ ਪਰਸੋਂ ਆ, ਤੇ ਬਸ ਅਸੀਂ ਸਾਰਿਆਂ ਨੂੰ ਬਸ ਪਹਿਲਾਂ ਲਿਆਉਣਾ, ਫਿਰ ਚੜ੍ਹਾਉਣਾ।
ਹਾਂਜੀ।
ਆਂਟੀ ਕਹਿੰਦੇ ਅੱਜ ਮੈਨੂੰ ਇਨਵਾਈਟ ਨਹੀਂ ਕੀਤਾ ਕਿਸੇ ਨੇ ਜਾਗਰਨ ਤੇ।
ਅੱਛਾ, ਆਹ ਵਾਲੇ। ਅੱਜ ਆਹ ਨਵੇਂ ਲਵਾਏ।
ਉੱਪਰ ਕੌਣ ਚਲੇ ਗਿਆ?
ਕੋਈ ਵੀ ਨਹੀਂ।
ਬੱਲੇ ਓਏ, ਮੈਨੂੰ ਵੀ ਦੋ ਥੋੜ੍ਹੀ ਜਿਹੀ। ਥੋੜ੍ਹੀ, ਮੈਂ ਜ਼ਿਆਦਾ ਨਹੀਂ ਖਾਣੀ।
ਥੋੜ੍ਹੀ ਨਹੀਂ।
ਸਾਫ ਸੁਥਰਾ ਹੋ ਗਿਆ ਨਾ ਵਲੌਗ।
ਉਹ ਸਵੇਰੇ ਬਣਾਵਾਂਗੇ।
ਗੁਰਤੇਗ, ਤੂੰ ਵੀ ਡਾਰਕ ਚਾਕਲੇਟ ਖਾ ਲੈਣਾ।
ਉਹ ਤੇ ਬਿਸਕੁਟ ਖਾਣ ਡਿਆ।
ਮੈਨੂੰ ਕਿਹਾ? ਆਹੋ, ਸੱਦ ਲਾ ਤੂੰ ਉਹਨੂੰ। ਰੋਟੀ ਪਾਣੀ ਤੇ ਨਾ ਖਾਣਾ ਨਹੀਂ, ਤੈਨੂੰ ਤੇ ਆਖਿਆ ਤੂੰ ਵੀ ਨਾਲ ਆ ਜਾ। ਹੈਂ? ਭਾਜੀ ਕਿੱਥੇ?
ਨਹੀਂ, ਦੁੱਧ ਤੇ ਦੇ ਗਏ ਆ, ਤੁਹਾਨੂੰ ਦੁੱਧ ਫੜਾਇਆ ਉਹਨਾਂ ਦਾ।
ਸਾਈਕਲ ਚਲਾਉਣਾ ਕਹਿੰਦੇ।
ਮੈਂ ਕਿਹਾ ਨਾਲ ਹੀ ਜਾਣਾ, ਕਹਿੰਦਾ ਕਿ ਮੈਂ ਨਹੀਂ ਜਾਣਾ, ਮੇਰਾ ਕੱਦੂ ਬਣ ਗਿਆ।
ਕੱਦੂ ਬਣਾ ਲਿਆ ਅੰਕਲ ਜੀ ਨੇ, ਫਰੈਸ਼ ਕੱਦੂ। ਨਾਲ ਕਿਹੜੇ ਰਾਈਸ ਨਹੀਂ ਅਜੇ ਬਣਾਏ ਲੱਗਦੇ।
ਨਹੀਂ, ਰਾਈਸ ਤਾਂ ਪਏ ਆ।
ਅੱਛਾ, ਜਿਹੜੇ ਪਏ ਆ ਉਹ ਖਾਣੇ।
ਉਹਨੇ ਕੀ ਖਾਣੇ ਆ?
ਹਾਂਜੀ। ਲਓ ਜੀ, ਸਾਡੇ ਆਉਂਦਿਆਂ ਨੇ ਅੰਕਲ ਜੀ ਨੇ ਆਪਣੇ ਲਈ ਕੱਦੂ ਬਣਾਇਆ ਹੋਇਆ। ਕਿਆ ਬਾਤ ਆ। ਜੱਪ ਬੜੀ ਖੁਸ਼ ਹੋਈ, ਜੱਪ ਕਾਹਤੋਂ ਖੁਸ਼ ਹੋਈ? ਦੱਸ ਦੇ ਮੈਨੂੰ।
ਚੇਅਰ ਇੱਥੇ ਹੋਰ ਹੋਣੀਆਂ ਵਾ ਬਾਹਰ।
ਬਸ ਜੀ, ਇੱਧਰ ਵੀ ਟੈਚੀ ਬੈਗ ਹੋ ਗਏ ਨੇ, ਸੂਟਕੇਸ, ਲਾਈਨਾਂ ਲੱਗੀਆਂ ਆ, ਬਸ ਤਿਆਰੀ 'ਚ ਨੇ ਹੁਣ। ਤੇ ਅਸੀਂ ਅਲਵਿਦਾ ਕਰਨ ਆਏ ਆ ਇਹਨਾਂ ਨੂੰ। ਤੇ ਬਸ ਇਹਨਾਂ ਦੀ ਵੀ ਕੱਲ ਦਾ ਦਿਨ, ਪਰਸੋਂ ਫੁੱਲ ਫੁੱਲ ਤਿਆਰੀ ਹੋ ਗਈ ਆ, ਹਨਾ? ਚਲੋ, ਕੀਤਾ ਹੈ ਆਪਣਾ ਦੀ ਵਡਿਆਈ ਜੈ।
ਚਲੋ ਆਪਣੇ ਆਪ ਨੂੰ ਘੁੰਮਣ ਦੇ ਘੁੰਮਣ
ਇਹ ਕੀ ਚੱਲਣ ਡਿਆ? ਦੇ ਦੇ ਕਿਹੜਾ?
ਅੰਕਲ ਜੀ ਆਉਣਾ ਬਾਅਦ ਚ, ਬਾਅਦ ਚ ਆਉਣਗੇ?
ਨਹੀਂ, ਸਭ ਕੁਝ ਤੇਰਾ ਤੇਰਾ ਤੇਰਾ।
ਇਹ ਕੀ ਚੱਲਣ ਡਿਆ?
ਨਹੀਂ ਨਹੀਂ, ਘਰੇ ਆਉਣਗੇ ਕਿ?
ਸਭ ਕੁਝ ਤੇਰਾ ਤੇਰਾ ਤੇਰਾ।
ਅੱਛਾ ਅੱਛਾ।
ਕੁਝ ਨਹੀਂ, ਮੇਰਾ ਮੇਰਾ ਮੇਰਾ।
ਟਾਈਮ ਵਾਹਵਾ ਹੋ ਗਿਆ, ਚਲੋ ਚੱਲੀਏ, ਟਾਈਮ ਵਾਹਵਾ।
ਚਲੋ ਬਸ ਹੋ ਗਿਆ। ਹੁਣ ਸਾਰੇ ਚੱਲੇ ਆ ਤੇ ਇਹਨਾਂ ਨੂੰ ਪਰਨਾ ਬੰਨਣ ਦਾ ਯਾਦ ਆ ਗਿਆ।
ਦਮਾਲਾ।
ਮਿਸ ਓਕੇ, ਦਮਾਲਾ, ਮਿਸਟਰ ਲੇਟ ਲਤੀਫ।
ਸਟੈਂਡ ਨਹੀਂ ਹੈਗਾ ਸੀ ਅੱਜ।
ਐਸਾ ਲੱਗ ਰਿਹਾ ਬਾਰਿਸ਼ ਆ ਰਹੀ ਹੋਗੀ।
ਕਿੱਥੇ ਸਾਡੀ ਕੋਲ?
ਲੇਟ ਲਤੀਫ।
ਐਸਾ ਲੱਗ ਰਿਹਾ ਇਸ
ਹਾਂ, ਇੱਥੇ ਲੱਗੇ ਨੇ ਬਸ।
ਇਹਦੇ ਵਿੱਚ ਵੀ ਲੱਗ ਰਿਹਾ ਥੋੜਾ ਥੋੜਾ।
ਹਾਂ।
ਥੋੜਾ ਡ੍ਰੌਪਲੇਟਸ।
ਹਾਂਜੀ।
ਕੀ ਕਹਿ ਰਹੇ ਸੀ? ਹੁਣ ਚੁੱਪ ਕਰ ਗਿਆ। ਕਿਆ?
ਹੋਰ ਹੋਰ ਕਰ ਲੈਣਾ, ਨਹੀਂ ਕਰ ਲੈਣੇ।
ਵਾਟ?
ਇੱਕ ਮਿੰਟ, ਇਹ ਨਿਕਲਿਆ ਬਾਹਰ।
ਜਲਦੀ ਕਰੋ ਪਲੀਜ਼।
ਇੱਕ ਮਿੰਟ, ਹੋਰ ਕਰ ਲੈਣਾ
ਅਸੀਂ ਲੇਟ ਹਾਂ।
ਯਾਰ।
ਹਾਂਜੀ।
ਕਿਵੇਂ ਜੀ?
ਥੱਕ ਗਈ ਬਹੁਤ।
ਕੈਮਰੇ ਲੱਗ ਗਏ ਇੱਧਰ ਵੀ।
ਦਿਖਾ ਤੇ।
ਦਿਖਾਤੇ।
ਬਸ ਹੁਣ ਤੁਹਾਡੇ ਘਰੇ ਰਹਿ ਕੇ ਕੈਮਰੇ ਲੱਗਣਾ।
ਅਸੀਂ ਆਪਣੇ ਫਾਰਮ ਹਾਊਸ ਤੇ ਲਗਾਏ ਹੋਏ ਨੇ, ਤੁਸੀਂ ਦੇਖੇ ਹੋਏ ਆ?
ਨਹੀਂ ਦੇਖੇ।
ਨਹੀਂ, ਅਸੀਂ ਨਹੀਂ।
ਫਾਰਮ ਹਾਊਸ ਤੇ ਨੀ ਦੇਖੇ? ਲੈ, ਫਾਰਮ ਹਾਊਸ ਤੇ ਲੱਗੇ, ਅਸੀਂ ਘਰੇ ਨਹੀਂ ਲਾਏ।
ਨਹੀਂ ਦੇਖੇ।
ਉੱਥੇ ਕਿੰਨੇ ਸਾਲ ਹੋ ਗਏ ਲੱਗਿਆ ਨੂੰ? ਐ ਦੱਸੀ ਕਿਉਂ ਨਹੀਂ ਤੈਨੂੰ ਪਤਾ?
ਤੈਨੂੰ ਪਤਾ ਨਹੀਂ ਆ
ਆਹ ਸੁਣ ਲਓ, ਆਹ ਲਓ, ਇਹਨੂੰ ਨਹੀਂ ਪਤਾ।
ਆ ਮਹਾਰਾਜ, ਆ ਮਹਾਰਾਜ।
ਇਹਨੂੰ ਨਹੀਂ ਪਤਾ ਕਿ ਤੈਨੂੰ ਨਹੀਂ ਪਤਾ? ਤੁਹਾਨੂੰ ਨਹੀਂ ਪਤਾ?
ਲੈ
ਕਿਉਂ ਨਹੀਂ ਪਤਾ ਤੁਹਾਨੂੰ? ਕਹਿੰਦੇ ਫਾਰਮ ਹਾਊਸ ਸਾਡਾ ਐਡਾ ਸੋਹਣਾ ਫਾਰਮ ਹਾਊਸ।
ਭਾਈ, ਏਡਾ ਵਧੀਆ ਫਾਰਮ ਹਾਊਸ ਬਣਾਇਆ ਆਪਾਂ। ਉਥੇ ਆਪਾਂ ਰਹਿ ਸਕਦੇ ਹਾਂ।
ਅਜੇ ਤਾਂ ਅਸੀਂ ਇੱਕ ਸਾਈਡ ਦਿਖਾਈ ਆਪਣੀ, ਅਜੇ ਦੂਸਰੀ ਦਿਖਾਵਾਂਗੇ ਕਿਸੇ ਦਿਨ ਜਾਵਾਂਗੇ। ਉਧਰ ਹੀ ਘੱਟ ਜਾਂਦੇ ਆ ਦੂਸਰੀ ਸਾਈਡ ਤੇ।
ਉਧਰ ਮੈਨੂੰ ਆਪ ਨੀ ਪਤਾ ਕੀ ਬਣਾਉਣਾ ਉਧਰ।
ਉਧਰ ਚੱਲ ਲੈ ਕੇ ਜਾਵਾਂਗੇ, ਠੀਕ ਹੈ? ਜਦੋਂ ਤੂੰ ਹੁਣ ਆਏਗਾ, ਤੈਨੂੰ ਆਪਣੇ ਫਾਰਮ ਹਾਊਸ ਲੈ ਕੇ ਜਾਵਾਂਗੇ, ਉੱਥੇ ਬਹੁਤ ਫਰੂਟ ਲੱਗਾ, ਠੀਕ ਹੈ?
ਚਲੋ ਵੀ।
ਤੂੰ ਕਹਿੰਦਾ ਤੁਹਾਡਾ ਕਿਹੜਾ ਫਾਰਮ ਹਾਊਸ ਹੈ? ਤੁਹਾਡਾ ਫਾਰਮ ਹਾਊਸ ਹੈਗਾ ਆ?
ਟੀਪੂ ਸੁਲਤਾਨ।
ਨਹੀਂ, ਕਹਿੰਦਾ ਕਿੱਥੇ ਆ? ਹੈਗਾ ਆ।
ਹੈਗਾ ਆ ਲੋ ਮੇਰਾ ਜਿੰਨਾ ਮਰਜ਼ੀ ਹੈਗਾ ਹੈਗਾ ਆ ਹੈਗਾ।
ਆ ਲੈਣੀ ਬਾਈ। ਮੇਰਾ ਕਿੱਥੇ ਲਾਇਆ ਇਹਨੇ ਚਾਈ ਤੇ?
ਪਤਾ ਨਹੀਂ ਉਹ ਆ ਲੈ ਲਓ, ਵੇਖ ਲਓ।
ਕਿਚਨ 'ਚ।
ਤੁਹਾਡਾ ਫੋਨ।
ਅੱਛਾ ਉਧਰ ਮੈਂ ਕਿਹਾ ਕੌਣ ਹੈ? ਹਾਂਜੀ, ਸਤਿ ਸ੍ਰੀ ਅਕਾਲ ਭਾਜੀ।
ਪਹਿਲਾਂ ਦੁਪਹਿਰੇ ਦੁਪੂਰੇ ਖਾਣੀ ਹੋਵੇ ਤੇ ਪਚ ਜਾਂਦੀ, ਰਾਤ ਨੂੰ ਨੀ ਪਚਦੀ।
ਦੀਦੀ, ਐ ਦੀਦੀ।
ਯੈਸ।
ਚਲਿਏ ਦੀਦੀ।
ਚਲੋ ਜੀ।
ਚਲੋ।
ਮੇਰੇ ਫੋਨ ਦਾ ਤੇ ਇੱਕੋ ਸੈੱਲ ਰਹਿ ਗਿਆ।
ਅੱਛਾ,
ਤੁਸੀਂ ਉਦੋਂ ਦਾ ਲਾਇਆ ਨਹੀਂ ਹੈ।
ਤੁਹਾਡਾ ਇਹਨਾਂ ਨੇ ਜਿੱਧਰ ਵੀ ਜਾਣਾ, ਵੀਡੀਓ ਨਾਲ ਬਣਦੀ ਰਹਿਣੀ ਹੈ।
ਹਾਂਜੀ ਹਾਂ, ਤੁਹਾਡਾ ਕੈਮਰਾ ਔਨ ਹੀ ਰਹਿੰਦਾ।
ਅੱਛਾ, ਠੀਕ ਹੈ।
ਪੈਸੇ ਬਣਨੇ ਆ।
ਹਾਂ, ਬੜੇ ਜ਼ਿਆਦਾ
ਸਾਡੇ ਭਾਅ ਸਾਡੇ ਅਸੀਂ ਤਾਂ ਪਤਾ ਨਹੀਂ ਲੱਖਾਂ 'ਚ ਗਿਣਦੇ ਨੇ, ਇਹਨੂੰ ਪੈਸੇ ਬਣਦੇ ਆ।
ਡਿੱਗਣ ਡਿੱਗਣ ਦੇ। ਓ ਭਾਵੇਂ 1 ਲੱਖ ਹੀ ਆਇਆ ਹੋਵੇ ਉਦੋਂ ਦਾ।
ਹੈਂ? ਅਸੀਂ ਗਿਣ ਗਿਣ ਥੱਕ ਜਾਂਦੇ ਆ।
ਪਰ ਚਲੋ ਅੰਕਲ ਜੀ, 1 ਲੱਖ ਵੀ
ਠੀਕ ਹੈ, ਚਲੋ ਵਧੀਆ।
ਐ ਵੀ ਵਹਿਮ ਹੀ ਹੋ ਗਈ ਸਾਰਿਆਂ ਨੂੰ।
ਹੁਣ ਚੱਲੇ ਹਾਂ ਅਸੀਂ ਹਵੇਲੀ ਦੇ ਵਿੱਚ।
ਆਪਾਂ ਬੰਦ ਕਰ ਦੇ।
ਤੁਸੀਂ ਅੱਗੇ ਬਹਿ ਜਾਓ ਆਂਟੀ।
ਚਲ ਕੋਈ ਨਾ, ਉਹ ਲੱਕੀ ਆਇਆ।
ਆ ਜਾਂਦੇ।
ਤੁਹਾਡਾ ਫੋਨ ਕਦੇ ਨਹੀਂ ਬੰਦ ਰਹਿੰਦਾ?
ਨਾ।
ਕਿਉਂ?
ਉਹਦੇ ਜ਼ੋਨ।
ਕਿੰਨਾ ਚਾਰਜ ਹੋ ਗਿਆ?
ਉਹਨੂੰ ਉਹ ਲੈ ਲਈ, ਉਹ ਪਾ ਲਈ ਆਪਣੀ ਪਾਕਟ ਚ।
ਹੋ ਗਿਆ, ਹੋ ਗਿਆ।
ਚਲੋ ਬੈਠੀਏ ਸਾਰੇ ਹੁਣ ਫਿਰ ਤੋਂ ਲਾਸਟ ਸੀਟ ਤੇ ਘੁਸੜਨਾ ਪਵੇਗਾ।
ਹੁਣ ਦੇਖੋ ਕਹਿਣ ਲਗਾ।
ਓਏ, ਉਹ ਜਾਪੂ ਨਹੀਂ ਪਹੁੰਚ ਵੀ ਗਏ।
ਤੁਸੀਂ ਫਿਰ ਗਾਂਹ ਅੱਗੇ ਚੱਲ ਜਾਓ।
ਓਹੋ, ਹੁਣ ਮੈਨੂੰ ਇੱਧਰੋਂ ਜਾਣਾ ਪਵੇਗਾ।
ਧਿਆਨ ਨਾਲ ਬਾਰੀ ਨੂੰ। ਉਹ ਥੋੜੀ ਗੱਡੀ ਤੂੰ ਸਪੀਡ ਨਹੀਂ ਲਾਈ ਜ਼ਿਆਦਾ ਨਾਲ ਨਾਲ।
ਗੁਰਤੇਜ, ਪਲੀਜ਼ आगे हो जाओ।
ਆ ਗਿਆ ਆਂਟੀ ਵੀ ਆ ਗਿਆ।
ਮੈਂ ਪਿੱਛੇ ਆ ਜਾ।
हेलो यार।
ਨਹੀਂ ਨਹੀਂ, ਕੋਈ ਨਹੀਂ, ਠੀਕ ਆ।
आए।
मैंने बंद की थी।
ਗੁਰਚਰਨ, ਪੈਰ ਪਿੱਛੇ ਕਰ।
तुम्हारा और काम हो भी क्या सकता है, तुम कर भी क्या सकते हो? यही तो एक काम है तुम्हारा।
आपका।
तुम्हारा।
आपका ਆਪ ਬੰਦ ਕਰ ਮੇਰੇ।
तुम सिर्फ टेढ़ी निगाहों से देखा करो सबको और तुम्हें कोई काम ही है नहीं है।
ਦੂਜਾ ਵੀ ਠੀਕ
आपको बड़ा काम है।
ਹਾਂਜੀ।
ये कुछ नहीं, थोड़ी सी इन बिन
ਬਾਈ ਜੀ ਲੈ ਲਈ ਸ਼ਾਮ ਤੋਂ
ਅੰਕਲ ਨੇ ਵੀ ਨਾਲ ਅੰਕਲ ਕਹਿੰਦੇ ਆ, ਚਟਨਾ ਕਰਾ ਦੇ, ਖਲਾਰਾ ਹੀ ਪਾਇਆ।
हो गई है, क्या कहते हैं, इन बिन।
बोलना आता नहीं है गाले।
इन बिन हो गई थोड़ी सी।
ਕੋਈ ਗੱਲ ਨਹੀਂ, ਆ ਕੇ ਖਾ ਲਈ ਫਿਰ ਕੀ ਹੋਇਆ।
चलो कोई बात नहीं, मिलते हैं हम हवेली में जाके।
बोलना तो आता नहीं है।
Bye bye, tata, see you. ਓਏ ਹੋਏ। ਸੋ ਹੁਣ ਅਸੀਂ ਪਹੁੰਚ ਚੁੱਕੇ ਹਾਂ ਹਵੇਲੀ ਡਿਨਰ ਕਰਨ। ਹਾਏ, ਇੱਥੇ ਵੀ ਬੰਦ ਨਹੀਂ ਹੋ ਰਿਹਾ।
ਆਓ।
ਕੀ ਦੇਖ ਰਹੇ ਹੋ?
126 ਤੇ ਇੱਕ ਉੱਡਿਆ ਵਾ। ਕਿਆ ਬਾਤਾਂ ਨੇ ਮੈਂ ਪੰਜਾਬ ਵਾਲਿਆਂ ਦੀਆਂ।
ਮੇਰੇ ਨਾ ਅੱਖਾਂ ਦੇ ਅੱਗੇ ਬਲਰ ਹੋਈ ਜਾਂਦਾ, ਪਤਾ ਨਹੀਂ ਕਿਉਂ।
ਮੈਂ 126 ਤੇ ਇੱਕ ਉੱਡਿਆ ਇਹਨਾਂ ਦਾ ਨਹੀਂ ਕਿਤੇ।
ਕਿੰਨਾ ਦਾ?
ਪੰਜਾਬ ਵਾਲਿਆਂ ਦਾ।
ਜਰਸੀ ਮਿਲ ਗਈ ਸੀ।
ਆਹ ਜਰਸੀ ਮਿਲ ਗਈ।
Okay, so we are here at Haveli, ਇਹਨਾਂ ਸਾਰਿਆਂ ਦੀ ਫੇਵਰੇਟ। ਕੀ ਹੋਇਆ? ਤੁਸੀਂ ਹਰ ਜਗ੍ਹਾ ਲੜਨਾ ਹੁੰਦਾ ਹੈ, ਮਤਲਬ ਕੋਈ ਜਗ੍ਹਾ ਨਹੀਂ ਜਿੱਥੇ ਇਹ ਲੜਨਗੇ ਨਹੀਂ।
ਰੋਟੀ ਖਾਣੀ ਆ ਕਿ ਰੋਟੀ ਖਾਣੀ?
ਰਸ਼ ਬਹੁਤ ਹੈ।
ਉਹ ਤੇ ਹਰ ਕੋਈ ਹਵੇਲੀ ਨਹੀਂ ਜਿੱਥੇ ਰਸ਼ ਨਾ ਹੋਏ।
ਕੀ ਖਾਓਗੇ? ਖਾਣਾ ਖਾਓਗੇ ਜਾਂ ਕੁਝ ਬਾਹਰ ਅਟਰਮ ਪਟਰਮ ਅਟਰਮ ਪਟਰਮ ਜਾਂ ਖਾਣਾ?
ਰੋਟੀ ਖਾਣੀ ਆ ਕਿ ਰੋਟੀ ਖਾਣੀ ਆ? ਇਹ ਸਮਝ ਲੱਗੀ।
ਮੇਰੇ ਤੇ ਉੱਥੇ ਵੀ ਜਾਣਾ ਜੋ ਖਾਣਾ ਹੈਨਾ, ਉੱਥੇ ਵੀ ਕੀ ਖਾਣਾ ਤੇ ਇੱਥੇ ਖਾਣਾ ਖਾਣਾ ਹੈ।
ਨਹੀਂ ਲੱਗੀ। ਹਾਂਜੀ, ਦੇਖ ਲਓ, ਕੁਛ ਵੀ ਖਾ ਲੈਣ, ਰੋਟੀ ਖਾ ਲੈਣਾ।
ਨਹੀਂ ਚਲੋ।
ਚਲੋ ਆ ਜਾਓ।
ਬਹੁਤ ਸਾਰਾ ਕਰਾਊਡ ਹੀ ਕਰਾਊਡ, ਕਰਾਊਡ ਹੀ ਕਰਾਊਡ। ਹਾਂ, ਚਲੋ ਅੰਦਰ ਚਲੀਏ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬਹੁਤ ਮੁਸਕਰਾ ਰਹੇ ਹੋ, ਮੁਸਕਰਾ ਰਹੇ ਹੋ। ਆਪਣੇ ਮੁਸਕਰਾने का राज राज बताइए।
ਬਸ ਫਿਰ ਉਹ ਥੋੜਾ ਥੱਲੇ ਕਰ ਲਓ, ਅੱਖਾਂ 'ਚ ਪੈ ਗਈ।
ਉਤਾਰ ਰਹੀ ਮੈਂ ਕੀ ਬੋਲ ਰਹੀ ਹਾਂ ਯਾਰ?
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਨਹੀਂ ਹੁੰਦਾ, ਕੀ ਹੁੰਦਾ ਹੈ? ਇਹ ਬਹੁਤ
ਸਤਿ ਸਤਿ ਸ਼੍ਰੀ ਅਕਾਲ।
ਠੀਕ ਹੈ ਜੀ। ਯੈਸ।
ਠੀਕ ਆ।
ਠੀਕ ਆ,
ਹਾਂਜੀ।
ਦੇਖੋ ਹੁਣ।
ਦੇਖੋ ਜੋ ਚਲੋ ਡਿਸਾਈਡ ਕਰ ਜੋ ਤੁਸੀਂ
ਕੁਝ ਤੁਸੀਂ ਕੀ ਖਾਓਗੇ?
ਨਹੀਂ ਪੁੱਤ, ਮੇਰੀ ਐਨਕ
ਖਵਾਓਗੇ।
ਅਸੀਂ ਖਵਾਣਾ ਹੈ।
ਮੈਂ ਘਰ ਕੱਢ
ਵੈਸੇ ਨਾ 20 ਦਿਨ ਹੋ ਗਏ ਅਸੀਂ ਬਾਹਰੋਂ ਹੀ ਜ਼ਿਆਦਾ ਖਾਣ ਡਏ ਆ, ਸਾਡੀ ਤਾਂ ਬਸ ਬਸ ਹੋਈ ਪਈ।
ਦੱਸ ਜੋ ਖਾਣਾ
ओके, चलो ये लीजिए।
मेरे पास तो ऐनक नहीं है तो मुझे दिख नहीं, मेरे पास तो ऐनक नहीं है, मुझे दिख नहीं रहा।
तो फिर ऐनक लगाइए, लेके नहीं आए?
ਨਹੀਂ, ਲੈ ਕੇ ਨਹੀਂ ਆਈ।
Very bad.
ਇੰਜ ਕਰਕੇ ਵੇਖਣਾ ਪੈਣਾ।
ਚਲੋ ਦੇਖੋ ਦੇਖੋ।
ਇੰਜ ਵੀ ਨਹੀਂ ਦੇਖਦਾ। ਆ ਵੇਖੋਗੇ, ਡਿਸਕਸ ਕਰੋ।
ਸਾਰੇ ਸਾਰੇ ਖਾਣੇ ਜੋ ਖਾਣਾ ਤੁਹਾਡਾ ਜੀ ਕਰਦਾ।
ਰੋਟੀ ਖਾਣੀ ਬਣਾ ਲਓ, ਰੋਟੀ ਖਾਣੀ।
ਹੁਣ ਡਿਸਾਈਡ ਨਹੀਂ ਹੋਣਾ ਅਜੇ।
ਬਹੁਤ ਮੁਸ਼ਕਿਲ ਹੁੰਦਾ ਡਿਸਾਈਡ ਕਰਨਾ।
ਡਿਸਾਈਡ ਕਰਨਾ ਮੁਸ਼ਕਿਲ ਹੈ। ਗੁਰਤੇਗ ਜੀ, ਤੁਸੀਂ ਕੀ ਖਾਓਗੇ? ਹਾਂਜੀ, ਹਾਂ, ਕੈਮਰੇ ਦੇ ਸਾਹਮਣੇ ਤੇ ਇੰਜ ਜਿੱਦਾਂ ਨੀਂਦ ਆਉਣ ਡਈ ਹੁੰਦੀ ਹੈ। ਅੱਛਾ, ਐਂ ਹੱਥ ਹੱਥ ਰੱਖ ਲਿਆ ਅੱਗੇ। ਕੈਮਰਾ ਬੰਦ ਹੋ ਗਿਆ, ਦੱਸੋ ਕੀ ਖਾਣਾ?
ਦਾਲਾਂ ਸਬਜ਼ੀਆਂ ਦੱਸੋ ਨਾ, ਇਹ ਵੀ ਆਂਦਾ ਫੁਲਕਾ ਖਾਣਾ ਔਰ ਵਰਨ ਵੀ ਆਂਦਾ ਫੁਲਕਾ, ਮਗਰੋਂ ਜਦੋਂ ਨਿਆਣੇ ਖਾਣਾ ਹੋਊਗਾ ਉਹ ਵੀ
ਉਹ ਜਿਹੜੇ ਨਾਰਮਲ ਹੈਗਾ, ਗਾਰਲਿਕ ਨਾਨ ਮੰਗਾਓ, ਨਾਲ ਦਾਲ ਮੱਖਣੀ ਮੰਗਾਓ, ਬਸ ਆਹੀ ਸਿੰਪਲ ਜਿਹੜਾ।
ਫਿਰ ਦੱਸੋ ਦੱਸੋ ਦੋ ਖਾਣਾ।
ਖਾਲੀ ਸਾਨੂੰ ਗਾਰਲਿਕ ਨਾਲ ਖਾਣਾ।
ਹਾਂਜੀ, ਗਾਰਲਿਕ ਨਾਨ, ਦਾਲ ਮੱਖਣੀ ਕਰ ਲਓ ਤੇ ਨਾਲ ਮਸ਼ਰੂਮ ਕਰ ਲਓ ਤੇ ਪਨੀਰ ਨਹੀਂ।
ਪਨੀਰ ਦੀ ਨਾ ਕਰਿਓ।
ਪਨੀਰ ਨਹੀਂ, ਪਨੀਰ ਤਾਂ ਘਰੇ ਫਰੈਸ਼ ਖਾਣ ਵਾਲੇ ਤੇ ਬੜੀ ਸ਼ਰਮ ਆਂਦੀ ਤੈਨੂੰ ਕਿਤੇ।
ਹਾਂ, ਬਸ ਨਹੀਂ ਯਾਰ,
ਇਹ ਕੀ, ਇਹ ਕਿਧਰੋਂ ਚੁੱਕ ਲਿਆ? ਕੋ ਫੜੋ ਪਲੀਜ਼, ਫੋਨ ਫੜੋ ਅੱਗੋਂ।
ਯਾਰ ਦੇਖ ਇਧਰ ਆ। ਫੋਨ ਬਹੁਤ ਗਲਤ ਚੀਜ਼ ਆ। ਮੈਂ ਸਾਈਡ ਤੇ ਰੱਖਿਆ, ਮੈਂ ਫੜਿਆ, ਮੈਂ ਸਾਈਡ ਤੇ ਰੱਖਿਆ, ਦੇਖ ਸਾਈਡ ਤੇ ਰੱਖ, ਸਾਈਡ ਮੈਂ ਵੀ ਸਾਈਡ ਤੇ ਰੱਖਦਾ, ਕੋਈ ਫੋਨ ਨੂੰ ਹੱਥ ਨਹੀਂ ਲਾਊਗਾ।
ਦੇਖ ਲੈ, ਵੀਰ ਜੀ ਦਾ ਸਾਈਡ ਤੇ ਨਾ ਉਹ ਦੇਖ ਲੈ। ਛੱਡ ਹੁਣ, ਤੂੰ ਵੀ ਰੱਖ ਦੇ ਫਿਰ।
ਕੋਈ ਨਹੀਂ ਜਿਹਨੇ ਫੋਨ ਨੂੰ ਹੱਥ ਲਾਇਆ ਉਹਨੂੰ ਰੋਟੀ ਨਹੀਂ ਮਿਲਣੀ ਅੱਜ।
ਉਹਨੇ ਵੀ ਰੱਖਤਾ, ਇੰਨਾ ਕਿਸੇ ਕੋ ਵੀ ਨਹੀਂ ਹੈਗਾ। ਚੱਲ ਛੱਡ,
ਰੱਖ ਦੇ, ਰੱਖ ਦੇ ਫੋਨ ਸਾਈਡ ਤੇ ਰੱਖ ਦੇ।
ਮੈਂ ਗੇਮ ਡਿਲੀਟ ਕਰ ਦੇਣੀ ਫਿਰ।
ਉਹ ਦੇਖ, ਹਾਂ ਇਹ ਤਾਂ ਗਲਤ ਤੂੰ ਦੇਖ, ਅਬ ਸਾਈਡ ਰੱਖਿਆ ਫੋਨ ਸਾਈਡ ਤੇ।
ਇੱਥੇ ਰੱਖ, ਇੱਥੇ। ਮੈਂ ਤੈਨੂੰ ਸ਼ੂਟ ਕਰ ਰਹੀ ਹਾਂ, ਤੂੰ ਰੱਖ ਦੇਂਗਾ, ਮੈਂ ਉਸ ਵੇਲੇ ਬੰਦ। ਪਲੀਜ਼, ਮੇਰਾ ਸਿਰ ਪੀੜਾ ਹੋ ਰਿਹਾ, ਗੁਰਤੇਜ ਕੇ ਫੜਾ ਦੇ, ਜਲਦੀ ਕਰ।
ਲੈ ਰੱਖ ਦੇ ਗੁਰਤੇਗ। ਮੰਨਿਆ ਕਰ, ਮੰਨਿਆ ਕਰ, ਸੋਹਣਾ ਬੰਦਾ ਤੂੰ ਯਾਰ, ਐਡਾ ਸਿਆਣਾ ਬੰਦਾ ਵਾ। ਤੈਨੂੰ ਫੁੱਲੀਆਂ ਪਾਣੇ, ਫੁੱਲੀਆਂ ਤੇ ਲੈ ਘੱਟੋ ਘੱਟ।
ਫੁੱਲੀਆਂ ਪਾਉਣ ਦੇ। ਵਾਹ ਗੁਰਤੇਜ, ਪਲੀਜ਼ ਮੈਨੂੰ ਨਾ ਬੁਲਾਈ, ਬਾਏ।
ਦੇਖ ਕਰੋ ਗੌਰ
खाना आ चुका है, सभी खाना खाने लग पड़े हैं। और ये मैम का है मसाला डोसा, ये डिफरेंट है, सबको पता ही है, मैम का स्टाइल सबसे डिफरेंट होता है। Hi ma'am, bye ma'am.
ਬਸ ਕਰ ਤੂੰ।
ਸੋ ਸਾਰੇ ਜਣੇ ਅੰਦਰ ਖਾਣਾ ਖਾ ਰਹੇ ਨੇ। ਇਹ ਜਲਦੀ ਜਲਦੀ ਖਾਣਾ ਖਾ ਕੇ ਭੱਜ ਆਏ ਬਾਹਰ ਤੇ ਬਾਹਰ ਆ ਕੇ ਪੀ ਰਹੇ ਨੇ ਕਾਫੀ, ਜੋ ਕਿ ਇਹਨਾਂ ਨੂੰ ਬਿਲਕੁਲ ਪਸੰਦ ਨਹੀਂ ਹੈ। It's okay, ਤੁਸੀਂ ਕਿਉਂ ਇੰਨਾ ਡਰਦੇ ਹੋ? ਇਹਨਾਂ ਨੂੰ ਇੰਨੀ ਸ਼ਰਮ ਆਉਂਦੀ ਹੈ ਲੋਕਾਂ ਤੋਂ ਕਿ ਮੈਂ ਵਲੌਗ ਬਣਾ ਰਹੀ ਹਾਂ, ਸ਼ਰਮ ਦੇ ਮਾਰੇ ਇੱਧਰ ਉੱਧਰ ਭੱਜ ਰਹੇ ਨੇ, ਪਰ ਮੈਨੂੰ ਤਾਂ ਕੋਈ ਸ਼ਰਮ ਨਹੀਂ ਆ ਰਹੀ। ਮੈਂ ਐਕਸਟ੍ਰੋਵਰਟ ਆ, ਇਹ ਇੰਨੇ ਜ਼ਿਆਦਾ ਇੰਟਰੋਵਰਟ ਆ ਦੋਨੇ ਭਰਾ ਭਰਾ। ਹਾਂ,
ਹਾਂ
ਤੇ ਮੇਰੀ ਭੈਣ ਤੇ ਭਰਾ ਦੋਨੇ ਇੰਟਰੋਵਰਟ ਨੇ ਤੇ ਉਹਨਾਂ ਦੋਵਾਂ ਦਾ ਐਕਸਟ੍ਰੋਵਰਟ ਜਿਹੜਾ ਮੇਰੇ ਅੰਦਰ ਭਰਿਆ ਹੋਇਆ ਸਾਰਾ ਦਾ ਸਾਰਾ।
ਮੈਂ ਕੁਝ ਖਾਣੀ ਹੈ।
ਹੁਣ ਇਹ ਉਹ ਚਲੋ ਵੀਰ ਜੀ, ਚਲੋ ਚਲੋ, ਮੈਨੂੰ ਉਧਰ ਜਾਣਾ।
ਕਿੱਧਰ ਕਿੱਧਰ?
क्या क्या बोले आप?
ਉਹ ਨਹੀਂ, ਉਹ ਨਹੀਂ, ਬਾਜ
चलो आइसक्रीम वीर जी, चलो मुझे आइसक्रीम खानी है, मुझे आइसक्रीम खानी है, मुझे आइसक्रीम खानी है, मुझे ट्विस्टिंग स्कूप करना है, प्लीज।
ਜਾ ਪਰ ਬਸ ਕਰ, ਬਸ ਕਰ, ਬਸ ਕਰ, ਬਸ ਬਸ। ਤੇਰੇ ਸਾਹਮਣੇ ਦਿਲ ਬੰਦ ਕਰ।
ना करो ऐसे, आपको शर्म आ रही है। It's okay, कोई बात नहीं, आपको तो शर्म आती रहती है, मुझे नहीं आती।
ਆ ਜਲੀ ਉਧਰ।
हाँ, मुझे आम पापड़ खाना है, मुझे आम पापड़ दे दो प्लीज, मुझे आम पापड़ दे दो।
ਬਸ ਕਰ ਤੂੰ। ਨਹੀਂ ਨਹੀਂ ਨਹੀਂ, ਕਿਊਟ ਲੱਗਣ ਦੀ ਨਹੀਂ, ਕਿਊਟ ਲੱਗਣ ਦੀ ਤੂੰ।
ਨਹੀਂ, ਮੈਂ ਬਸ ਤੁਹਾਨੂੰ ਉਧਰ ਹੀ ਪਈ।
ਕਰਿੰਗੇ ਲੱਗਣ ਡਿਆ, ਕਰਿੰਗੇ।
ਮੈਂ ਭੁੱਜ ਦਾ ਵਲੌਗ ਬਣਾ ਰਹੀ ਹਾਂ ਜਸਟ, ਹੋਰ ਕੁਛ।
ਇਹ ਜਾਣਾ ਉਧਰ?
ਉਹ ਤੁਸੀਂ ਲੈ ਕੇ ਜਾਓਗੇ?
ਮੈਂ ਥੋੜੀ ਲੈ ਕੇ ਜਾਣਾ, ਬਾਕੀ ਟੱਬਰ ਨੂੰ ਬੁਲਾਣਾ।
ਉਹ ਹਾਂ, ਆਫ ਕੋਰਸ ਜਾਵਾਂਗੇ। ਤੁਸੀਂ ਫੇਰ ਭੱਜ ਕੇ ਸ਼ਰਮ ਦੇ ਮਾਰੇ ਮੈਥੋਂ ਦੂਰ, ਮੂੰਹ ਵੀ ਨਹੀਂ ਦਿਖਾਉਂਦੇ ਸੀਰੀਅਸਲੀ।
ਬਸ ਕਰੇਂਗੀ ਪਲੀਜ਼, ਬਸ ਕਰੇਂਗੀ?
ਚਲੋ ਤੁਹਾਨੂੰ ਬਖਸ਼ਿਆ।
ਤੈਨੂੰ ਫੋਨ ਲੱਗੇ ਯਾਰ, ਬਸ ਬੰਦ ਕਰ।
ਓਕੇ ਫਾਈਨ। ਇੱਥੇ ਕੁਝ ਹੋ ਰਿਹਾ ਹੈ, ਕਠਪੁਤਲੀ ਦਾ ਸ਼ੋ ਮੇ ਵੀ ਜੋ ਕਿ ਖਤਮ ਹੋ ਚੁੱਕਾ ਹੈ।
ਔਰ ਇੱਕ ਹੋਰ ਅੰਕਲ ਆ ਗਏ ਨੇ, ਬੈਠ ਗਏ ਨੇ, ਬੈਠੇ ਪਏ ਨੇ, ਪਤਾ ਨਹੀਂ ਕੀ ਕਰ ਰਹੇ, ਕੁਛ ਨਹੀਂ ਕਰ ਰਹੇ। ਉਹਨਾਂ ਦਾ ਖਤਮ ਹੋ ਗਿਆ ਸ਼ੋਅ। ਚਲੋ ਠੀਕ ਹੈ, ਬਾਏ ਬਾਏ। ਉਹਨਾਂ ਦਾ ਸ਼ੋਅ ਖਤਮ, ਉਹਨਾਂ ਨੇ ਵੀ ਰੋਕਤਾ ਸਾਨੂੰ ਦੇਖ ਕੇ। ਇੱਕ ਤੇ ਯਾਰ ਤੁਸੀਂ ਕੀ ਕਰਦੇ ਹੋ ਨਾ, ਤੁਹਾਡਾ ਮਜ਼ਾ ਨਹੀਂ ਆਉਂਦਾ ਬੰਦੇ ਨੂੰ ਵਲੌਗ ਬਣਾਉਣ ਦਾ।
ਐ ਨਹੀਂ ਅੰਦਰ ਰੱਖ ਜਾਂਦਾ ਤੇ।
ਹਾਂਜੀ।
ਆ।
ਦੇਖਦੇ।
ਹਾਂਜੀ।
ਹੋਰ ਕੋਤੀ।
ਕਿਆ ਕਰਦੇ ਆ?
ਕਿੰਨੇ ਪੈਸੇ? ਇੱਕ ਮਿੰਟ, ਆ ਤੂੰ ਹੀ ਕਰ ਲਾ ਤੇਰਾ।
ਚਾਕਲੇਟ ਤੇ ਚਾਕਲੇਟ ਕਰ ਦਿਓ।
ਹੋਰ ਵੀਡੀਓ ਬਣਾ ਕੇ।
ਬਾਲ ਵਾਲਾ ਕੋਨ ਵਾਲਾ ਕਰ ਦਿਓ।
ਅਸੀਂ ਲਈ ਸੀ ਆਈਸਕ੍ਰੀਮ, ਜਿਵੇਂ ਤੁਸੀਂ ਦੇਖਿਆ ਪਹਿਲਾਂ, ਐਂਡ ਇਹਨਾਂ ਨੇ ਲਈ ਆ, ਪਤਾ ਨਹੀਂ ਕੀ ਲਿਆ। ਪੂਜੀ, ਤੁਸੀਂ ਕੀ ਲਿਆ? ਫਲੂਦਾ। ਓਕੇ ਜੀ, ਇਹਨਾਂ ਸਾਰਿਆਂ ਨੇ ਲਿਆ ਫਲੂਦਾ। ਮੰਮਾ, ਤੁਸੀਂ ਕੀ ਲਿਆ? ਇਹਨਾਂ ਨੇ ਲਈ ਰਸ ਮਲਾਈ।
ਮੈਂ ਰਸਮਲਾਈ ਲਈ ਮੇਰੇ ਵੱਡੀ ਗਿਣਤੀ ਨਾਲ।
ਪੂਜੀ ਨੇ ਵੀ ਫਲੂਦਾ, ਵੀਰ ਜੀ ਨੇ ਕਾਫੀ ਪੀ ਲਈ।
ਲੈਣੀ ਹੈ ਤੁਸੀਂ? ਇਹ ਤਾਂ ਕੋਈ ਸਵਾਦ ਲੱਗਦੀ ਹੈ। ਆਪਣੀ ਗੱਲ ਨਹੀਂ ਦਿੱਤਾ।
ਮਹਾਰਾਣੀ ਜੀ ਆਰਾਮ ਫਰਮਾ ਰਹੇ ਨੇ, ਚੱਪਲਾਂ ਉਤਾਰ ਕੇ आराम से बैठ के पूरा आराम फरमाया जा रहा है आंटी जी के साथ।
ਹਾਏ ਮੱਛੀ ਖਾਂਦੇ।
ओए होए होए, मच्छर है जी, मच्छरदानी ला दिया। बोलिए, कुछ तो बोलिए, क्यों शर्माते हो? Okay bye.
ਪਹਿਲਾਂ ਨਹੀਂ ਸੀ, ਨਹੀਂ ਹੈ।
ਮੇਰੇ ਨਾਲ ਆ ਗਿਆ ਨਾ। ਇਹ ਸਾਰੇ ਬੈਠੇ ਨੇ।
ਸਾਰਾ ਕੁਝ ਖਾ ਪੀ ਲਿਆ, ਹੁਣ ਚੱਲੇ ਵਾਪਸ ਘਰੇ। ਹਾਂਜੀ, ਫੋਟੋ ਖਿੱਚੀ ਤੁਹਾਡੀ ਫੋਟੋ ਫੋਟੋ। ਮਹਾਰਾਣੀ ਜਪ੍ਰੀਤ ਕੌਰ। ਓਕੇ, ਚਲੋ, ਮੈਨੂੰ ਤੇ ਖਾਂਸੀ ਲੱਗ ਗਈ।
ਹਾਂਜੀ, ਕਿੰਨੀ ਕੁ ਖਾਂਸੀ ਲੱਗ ਗਈ ਤੁਹਾਨੂੰ?
ओ चलो पूजी, यहाँ पे मेरे सामने खड़े हो जाओ प्लीज।
ਹਾਂ ਭੂਜੀ ਅੱਗੇ ਕਿਤੇ, ਭੂਜੀ ਅੱਗੇ ਬੜੀ ਪਤਲੀ ਹੈ।
चलो आगे आ जाओ ਪਲੀਜ਼, Side please.
ਭੂਜੀ ਅੱਗੇ ਬੜੀ ਪਤਲੀ ਵੇਖੀ। ਇਹ ਕਿਹੜਾ ਆ?
ਓ ਓ
ਆਹ ਆ ਕੀ ਵਿੰਗੇ ਟੇਢਾ ਹੋ ਗਿਆ? ਇਹ ਕੀ ਬਣ ਗਿਆ? ਉਹ ਇਹ ਕੀ ਬਣ ਗਿਆ? ਚੱਕਰ ਆਉਂਦੇ
ਓਏ ਹੋਏ,
ਆ ਇੱਥੇ ਮੈਂ ਟਿਕ
ਜੇ ਮੈਂ ਅਸਲ ਚੱਡੀ ਹੋਵਾਂ ਤੇ ਵੇਖਿਓ ਮੈਂ ਜੇ ਅਸਲ ਚੱਡੀ ਹੋਵਾਂ ਤੇ ਕਿੱਡੀ ਬੁਰੀ ਲੱਗਾ।
ਆ ਟਿਕਣੀ ਆ ਟਿਕਣੀ
ਮੈਂ ਕਿਹਾ ਜੀ ਅੱਗੇ ਫਿਰ ਠੀਕ ਆ।
ਆ
ਆਹਾ।
ਓ ਓ ਇੱਧਰ ਵੇ ਮੰਮਾ ਵੇ, ਮੰਮਾ ਵੇ ਕਿੱਡੇ ਲੰਬੇ ਬਣ ਗਈ, ਅਮਿਤਾਭ ਬੱਚਨ ਬਣ ਗਈ। ਐਡੇ ਐਡੇ ਮੂੰਹ, ਕਿਤੇ ਮੂੰਹ ਹੀ ਲੰਬੇ ਹੋ ਗਏ ਆ।
Oh my gosh.
ਘੁੰਡ ਚੱਲਿਆ ਬੀਬੀ, ਜਾਣਾ ਤਾਂ ਆ ਜਾ। ਜਨਾਨਾ ਸਵਾਰੀ ਨੂੰ ਸੀਟ ਦਿਓ ਜੀ।
ਜਨਾਨਾ ਮਤਲਬ ਬੁੱਢੀਆਂ। ਹੀਓ ਜੀ, ਖਾ ਵੀ ਲਿਆ, ਪੀ ਵੀ ਲਿਆ, ਹੁਣ ਹੋ ਗਿਆ ਹੈ ਸਾਡਾ ਫਿਰ ਤੋਂ ਪੈਕਅਪ। ਚਲੋ ਜੀ, ਬਾਏ ਬਾਏ ਹਵੇਲੀ ਨੂੰ। ਆਪਾਂ ਵੜਦੇ ਆ ਫਿਰ ਤੋਂ ਆਪਣੇ ਉਸੇ ਹੀ side please.
Side side side, ਚਲੋ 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 ਚਲੋ।
ਫਿਰ ਤੋਂ ਆਪਣੇ ਉਹ ਇਹਨਾਂ ਗੁਰਤੇਗ ਆਪਣਾ ਜਗ੍ਹਾ ਦਵੋ ਪਲੀਜ਼।
ਮੱਛਰ ਆ ਗਿਆ, ਮੱਛਰ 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 ਆ ਗਿਆ ਜੀ।
ਓਏ ਹੋਏ, ਓਹ
ਪੈਰ ਪਿੱਛੇ ਕਰ ਲਓ ਆਪਣੇ।
ਪਿੱਛੇ ਆ।
ਚਲੋ
ਚਲੋ ਬਾਏ ਬਾਏ ਜੀ। ਪੂਜੀ ਐਂਡ ਕਰੋ ਪਲੀਜ਼,
ਹਾਂਜੀ ਐਂਡ ਜੀ, ਦੱਸੋ ਕਿਵੇਂ ਦਾ ਲੱਗਾ
ਐਂਡ ਕਰੋ।
ਬੜਾ ਮੱਛਰ ਵੜ ਗਿਆ ਜੀ ਅੰਦਰ।
ਖਾਣਾ ਤੁਹਾਨੂੰ? ਮੱਛਰ ਗੱਡੀ 'ਚ ਬਹੁਤ ਵੜ ਗਿਆ।
ਖਾਦਾ ਵੀ ਨਹੀਂ।
ਹਾਂਜੀ,
ਤੁਸੀਂ ਕਹਿੰਦੇ ਦੱਸੋ ਮੈਨੂੰ ਕਿਤਨਾ ਤੱਕ ਖਾਣਾ ਲੱਗਾ।
ਤੁਸੀਂ ਖਾਧਾ ਨਹੀਂ ਖਾਣਾ? ਕਿਉਂ ਨਹੀਂ ਖਾਧਾ?
ਖਾਦਾ ਹੈ ਮੈਂ ਤਾਂ ਖਾਦਾ।
ਅੱਛਾ, ਕਿੰਨੇ ਨੇ ਨਹੀਂ ਖਾਧਾ?
ਮੈਨੂੰ ਲੱਗਿਆ ਤੁਸੀਂ ਸਾਰੇ ਵੇਖਣ ਵਾਲਿਆਂ ਨੂੰ ਕਹਿ ਰਹੇ ਹੋ।
ਸਭ ਨੇ ਖਾਧਾ।
ਨਹੀਂ ਨਹੀਂ, ਦੇਖਣ ਵਾਲਿਆਂ ਨੂੰ ਨਹੀਂ, ਮੈਂ ਤਾਂ ਬੱਚਿਆਂ ਨੂੰ ਸਾਨੂੰ ਪੁੱਛਿਆ ਕਿ ਖਾਣਾ ਸਵਾਦ ਲੱਗਾ।
ਬਹੁਤ ਸਵਾਦ ਸੀ ਖਾਣਾ।
ਹਾਂਜੀ, ਬਹੁਤ ਸਵਾਦ। ਸਾਰਾ ਮੱਛਰ ਆ ਗਿਆ ਗੱਡੀ ਵਿੱਚ।
ਹਾਂਜੀ, ਭੂਆ ਜੀ ਵੱਲੋਂ ਅੱਜ ਦਾ ਸਾਡਾ ਡਿਨਰ ਸੀ ਤੇ ਸਾਰਿਆਂ ਨੇ ਖੂਬ ਇੰਜੋਏ ਕੀਤਾ ਤੇ ਮੱਛਰ ਗੱਡੀ 'ਚ ਭਰ ਲਿਆ ਤੇ ਹੁਣ ਆਪਾਂ
ਹੁਣ ਅਸੀਂ ਫਿਰ ਤੋਂ ਚੱਲੇ ਆ ਕਿਊਟ ਜੇ ਘਰ ਚ ਮੱਛਰਾਂ ਨਾਲ।
ਹਾਂ ਕਿਊਟ ਚ ਘਰ ਆ ਕੇ ਨੇ ਕਮੈਂਟ ਕੀਤਾ ਸੀ ਕਿ ਬੜਾ ਹੀ ਪਿਆਰਾ ਘਰ ਆ, ਇਹ ਕਿਹੜੀ ਜਗ੍ਹਾ ਤੇ ਆ? ਤੇ ਇੱਕ ਗੋਲਡੀ ਦੀਦੀ ਵਾਲੇ ਘਰ ਵੱਲੋਂ ਵੀ ਕਿਸੇ ਨੇ ਕਿਹਾ ਕਿ ਭੈਣ ਜੀ ਇਹ ਘਰ ਮੈਨੂੰ ਦੇ ਦਿਓ, ਤੁਸੀਂ ਹੋਰ ਬਣਾ ਲਓ। ਮੈਂ ਇਹ ਘਰ ਮੇਰੇ ਰਿਸ਼ਤੇਦਾਰਾਂ ਦਾ ਆ।
ਚਲੋ ਜੀ, ਬਾਏ ਬਾਏ ਕਰ ਦੋ ਪੂਜੀ।
ਬਾਈ ਥੱਲੇ ਕਰ ਲਈ, ਮੱਛਰ ਨਿਕਲ ਜਾਣਗੇ।
ਪੂਜੀ ਬਾਏ ਬਾਏ ਕਰੋ।
Bye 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 bye.